ਲੋਕ ਸਭਾ 2024 ਦੀਆਂ ਚੋਣਾਂ ਹੋ ਚੁੱਕੀਆਂ ਨੇ, ਪਰ ਗੱਲ ਕੀਤੀ ਜਾਵੇ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਵਸੇ ਪਿੰਡ ਗੁੜਾ, ਕਸੌਲੀ, ਬਘਿੰਡੀ, ਕਰੌਂਦੇਵਾਲਾ ਅਤੇ ਜੈਂਤੀ ਮਾਜਰੀ ਦੀ, ਇਹਨਾਂ ਪਿੰਡਾਂ ਦੇ ਲੋਕਾਂ ਵੱਲੋਂ ਮੁੱਢਲੀਆਂ ਸਹੂਲਤਾਂ ਨਾ ਮਿਲਣ ਕਾਰਨ ਚੋਣਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਸੀ। ਪਰ ਕਿਤੇ ਨਾ ਕਿਤੇ ਇਸ ਬਾਈਕਾਟ ਦੇ ਰੌਲੇ ਰੱਪੇ ਦੇ ਵਿੱਚ ਇੱਕ ਦੋ ਪਿੰਡਾਂ ਦੇ ਵਿੱਚ ਕੁਝ ਕੁ ਵੋਟਾਂ ਪੈ ਹੀ ਗਈਆਂ, ਪਰ ਲੋਕਾਂ ਦੇ ਵਿੱਚ ਇਸ ਗੱਲ ਦਾ ਵੀ ਰੋਸ ਸੀ ਕਿ ਵੋਟਾਂ ਪੈ ਕਿਵੇਂ ਗਈਆਂ। ਇਹ ਬਾਅਦ ਦਾ ਮਸਲਾ ਹੈ ਕਿ ਇਹ ਵੋਟਾਂ ਪਈਆਂ ਕਿਵੇਂ ਤੇ ਕਿਹਨਾਂ ਨੇ ਪਾਈਆਂ, ਪਰ ਇੱਥੇ ਲੋਕਾਂ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਵੇਖੀ ਗਈ ਕਿ ਕਿਸੇ ਤਰ੍ਹਾਂ ਦੀ ਕੋਈ ਅਣਹੋਣੀ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਵਾਪਰੀ, ਕਿਉਂਕਿ ਜਿਸ ਤਰ੍ਹਾਂ ਦਾ ਪਿੰਡਾਂ ਦਾ ਮਾਹੌਲ ਸੀ, ਭਾਰੀ ਫੋਰਸ ਤਾਇਨਾਤ ਸੀ ਤੇ ਪਿੰਡਾਂ ਦੇ ਲੋਕ ਬੇਸ਼ੱਕ ਕਿਤੇ ਨਾ ਕਿਤੇ ਨਾਰਾਜ਼ ਸਨ, ਪਰ ਉਹਨਾਂ ਦਾ ਕਹਿਣਾ ਸੀ ਕਿ ਸਰਕਾਰੀ ਕੰਮਾਂ ਦੇ ਵਿੱਚ ਵਿਘਨ ਨਹੀਂ ਪਾਇਆ ਜਾਵੇਗਾ। ਸੋ ਤਸਵੀਰਾਂ ਇਸ ਸਮੇਂ ਪਿੰਡ ਜੈਂਤੀ ਮਾਜਰੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੋਲਿੰਗ ਹੋਣ ਤੋਂ ਬਾਅਦ ਭਾਰੀ ਪੁਲਿਸ ਫੋਰਸ ਦੀ ਨਿਗਰਾਨੀ ਹੇਠ EVM ਮਸ਼ੀਨਾਂ ਲਿਜਾਈਆਂ ਜਾ ਰਹੀਆਂ ਹਨ। ਆਉਣ ਵਾਲੀ 4 ਜੂਨ ਤੈਅ ਕਰੇਗੀ ਕਿ ਕੌਣ ਉਮੀਦਵਾਰ ਜਿੱਤਦਾ ਤੇ ਮੈਂਬਰ ਪਾਰਲੀਮੈਂਟ ਬਣਦਾ। ਪਰ ਇਹਨਾਂ ਪਿੰਡਾਂ ਦਾ ਬਾਈਕਾਟ ਕਰਨਾ ਕਿੰਨਾ ਕੁ ਜਾਇਜ਼ ਸੀ? ਕੀ ਇਸ ਬਾਈਕਾਟ ਕਰਨ ਤੋਂ ਬਾਅਦ ਕੀ ਹੁਣ ਪਿੰਡਾਂ ਦੀਆਂ ਉਹਨਾਂ ਸਹੂਲਤਾਂ, ਉਹਨਾਂ ਮੰਗਾਂ ਸੰਬੰਧੀ ਕੋਈ ਵਿਚਾਰ ਵਟਾਂਦਰਾ ਜਾਂ ਚਰਚਾ ਹੋਵੇਗੀ? ਸੁਣਦੇ ਹਾਂ ਵੋਟਾਂ ਤੋਂ ਬਾਅਦ ਇਕੱਤਰ ਹੋਏ ਲੋਕਾਂ ਨੇ ਕੀ ਕਿਹਾ।
ਪਿੰਡਾਂ ਦਾ ਏਕਾ ਜਿੰਦਾਬਾਦ! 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 ਪੰਜਾਬ ਸਰਕਾਰ ਬੋਲਣੀ ਹੈ।
ਅੱਛਾ, ਤੁਹਾਡੇ ਚਾਰ ਪਿੰਡਾਂ ਦਾ ਜਿਹੜਾ ਬਾਈਕਾਟ ਸੀ, ਤਾਂ ਉਸ ਦੇ ਵਿੱਚ ਕਿੰਨੀਆਂ ਕੁ ਵੋਟਾਂ ਪੋਲਿੰਗ ਹੋਈਆਂ ਨੇ ਤੇ ਅੱਗੇ ਜਿਹੜਾ ਬਾਈਕਾਟ ਦਾ ਅੱਗੇ ਫੈਸਲਾ ਕੀ ਹੈ ਤੁਹਾਡਾ?
ਫੈਸਲਾ ਲੋਕਾਂ ਤੇ ਨਿਰਭਰ ਕਰਦਾ ਹੈ। ਜਿੱਦਾਂ ਅੱਜ ਲੋਕਾਂ ਦਾ ਆਪਣਾ ਫੈਸਲਾ ਸੀਗਾ ਇਹ, ਜੇ ਕਿਸੇ ਦਾ ਦਬਾਅ ਹੇਠ ਜਾਂ ਕਿਸੇ ਕਾਰਨ ਸੀਗਾ ਨਾ, ਲੋਕਾਂ ਨੂੰ ਜੋ ਪ੍ਰੋਬਲਮ ਸੀਗੀ, ਦੁੱਖ ਸੀਗੇ, ਉਹ ਲੋਕਾਂ ਨੇ ਆਪਣੇ ਪ੍ਰਗਟ ਕੀਤੇ ਹੈ।
ਇਹ ਬਾਈਕਾਟ ਕਰਨ ਨਾਲ ਲੱਗਦਾ ਮਸਲਾ ਹੱਲ ਹੋ ਜਾਊਗਾ ਤੁਹਾਡੇ?
ਦੇਖੋ, ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੁਣ। ਅਸੀਂ ਤਾਂ ਆਵਾਜ਼ ਪਹੁੰਚਾਉਣੀ ਸੀ ਆਪਣੀ।
ਹਾਂ।
ਅਸੀਂ ਦੇਖੋ, ਇਹ ਅਸੀਂ ਮੰਨਦੇ ਹਾਂ ਵੀ ਸੰਵਿਧਾਨ ਨੇ ਸਾਨੂੰ ਅਧਿਕਾਰ ਦਿੱਤਾ, ਠੀਕ ਹੈ ਜੀ, ਪਰ ਇਹ ਸਥਿਤੀ ਬਣੀ ਕਿਉਂ?
ਹਾਂ।
ਇਹਦੇ ਤੇ ਸਰਕਾਰ ਨਿਗਾਹ ਮਾਰੇ ਨਾ। ਇਹਦੇ ਉੱਪਰ ਸਰਕਾਰ ਤਾਂ ਸੋਚਣ ਕਿ ਇਹ ਮਾਹੌਲ ਇਦਾਂ ਦੇ ਕਿਉਂ ਬਣਦੇ ਜਾ ਰਹੇ ਆ।
ਇਹਦਾ ਤੁਹਾਡਾ ਜਦੋਂ ਬਾਈਕਾਟ ਤੁਸੀਂ ਕਰਿਆ ਸੀ ਪਿੰਡਾਂ ਨੇ, ਤਾਂ ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਨਾਲ ਮੀਟਿੰਗ ਕਰਨ ਆਇਆ?
ਨਹੀਂ, ਮੀਟਿੰਗ ਕਰਨ ਲਈ ਇੱਕ ਵਾਰੀ ਐਸਡੀਐਮ ਸਾਹਿਬ ਤੇ ਤਹਿਸੀਲਦਾਰ ਜੀ ਆਏ ਸੀ। ਤੇ ਉਸ ਤੋਂ ਬਾਅਦ ਇੱਥੇ ਕੋਈ ਮੀਟਿੰਗ ਕਰਨ ਇੱਥੇ ਨਹੀਂ ਕੋਈ ਆਇਆ।
ਹਲਕੇ ਦੇ ਮੰਤਰੀ ਨੇ, ਐਮਐਲਏ, ਮੰਤਰੀ ਮਾਨ, ਉਹ ਤੁਹਾਡੇ ਤੱਕ ਪਹੁੰਚ ਕੀਤੀ ਉਹਨਾਂ ਨੇ ਕਿ ਨਹੀਂ?
ਨਹੀਂ, ਪ੍ਰੋਪਰ ਨਹੀਂ ਕੀਤੀ। ਸਿਰਫ ਇੱਕ ਵਾਰੀ 2-4 ਦਿਨ ਪਹਿਲਾਂ ਹੀ ਆਪਣਾ ਮਾਲਵਿੰਦਰ ਕੰਗ ਜੀ ਉੱਥੇ ਜੈਂਤੀ ਮਾਜਰੀ ਕਿਤੇ ਆਏ ਸੀਗੇ। ਤੇ ਉਹਨਾਂ ਮਤਲਬ ਕੋਈ ਠੋਸ ਉਹਨਾਂ ਕੋਲ ਮਿਲਿਆ ਨਹੀਂ ਸਾਨੂੰ, ਜਿਹਤੇ ਆਪਾਂ ਵਿਸ਼ਵਾਸ ਕਰੀਏ ਵੀ ਹਾਂਜੀ, ਵਾਕਈ ਤੁਸੀਂ ਸਾਡੀ ਸੁਣਾਈ ਕਰ ਰਹੇ ਹੋ। ਠੀਕ ਹੈ ਜੀ।
ਇਹ ਪਹਿਲੀ
ਅਸੀਂ ਇਹ ਵੀ ਕਿਹਾ ਸੀ ਵੀ ਚਲੋ ਕੋਈ ਗੱਲ ਨਹੀਂ, ਘੱਟੋ ਘੱਟ ਜਿਹੜੇ ਨੁਮਾਇੰਦੇ ਨੇ ਸਰਕਾਰ ਦੇ, ਉਹ ਕੋਈ ਠੋਸ ਬਿਆਨ ਦੇਣ, ਤਾਂ ਕਿ ਜਿਹਤੇ ਸਾਨੂੰ ਵਿਸ਼ਵਾਸ ਹੋਵੇ। ਉਹ ਕਿਸੇ ਮੀਡੀਆ ਰਾਹੀਂ ਜਾਂ ਆਪਣੇ ਹਿਸਾਬ ਨਾਲ ਪਾਰਟੀ ਲੈਵਲ ਤੋਂ ਜਾਂ ਮੌਜੂਦਾ ਸਰਕਾਰ ਦੇ ਲੈਵਲ ਤੋਂ ਕੋਈ ਬਿਆਨ ਦਿੰਦੇ ਉਹ ਵੀ ਅਸੀਂ ਇਹ ਕਰ ਰਹੇ ਹਾਂ ਸਾਡੇ ਲਈ, ਵੀ ਅਸੀਂ ਇੰਨੇ ਟਾਈਮ 'ਚ ਕਰਾਂਗੇ, ਕੋਈ ਸਮਾਂ ਬੱਧ ਤਾਂ ਹੁੰਦਾ ਨਾ, ਤੇ ਉਹ ਕੁਝ ਹੋਇਆ ਨਹੀਂ। ਇਸ ਲਈ ਪਬਲਿਕ 'ਚ ਬਿਲਕੁਲ ਰੋਸ ਸੀਗਾ। ਇੱਥੇ ਕੋਈ ਪਬਲਿਕ ਦਾ ਆਪਣਾ ਫੈਸਲਾ ਹੈ ਜੀ।
ਕੋਈ ਪਿੰਡ ਵਾਸੀ ਨੂੰ ਪਛਤਾਵਾ ਹੈ ਇਹਨਾਂ ਵੋਟਾਂ ਨਾ ਪਾਉਣ ਦਾ?
ਨਹੀਂ, ਪਛਤਾਵਾ ਤਾਂ ਨਹੀਂ ਹੋਣਾ ਚਾਹੀਦਾ, ਨਾ ਹੈਗਾ। ਜੇ ਪਛਤਾਵਾ ਹੁੰਦਾ ਤਾਂ ਲੋਕੀ VOTING ਨਾ ਕਰਦੇ। ਸਾਡੇ ਪਿੰਡ ਦੇ ਅੰਦਰ ਬੂਥ ਸੀਗਾ, ਤਿੰਨ ਪਿੰਡ ਸਾਡੇ ਹੋਰ ਆਲੇ ਦੁਆਲੇ ਨੇ, ਕੋਈ ਜ਼ਿਆਦਾ ਦੂਰੀ ਤੇ ਨਹੀਂ ਹੈਗੇ। ਸੋ ਅੱਗੇ ਵੀ ਤਾਂ ਲੋਕ VOTING ਕਰਦੇ ਆ, ਪਰ ਅੱਜ ਜੇ ਉਹਨਾਂ ਦਾ ਮਨ ਤੰਗ ਸੀਗਾ ਕਿਸੇ ਗੱਲੋਂ, ਤਾਂ ਹੀ ਉਹ ਪੋਲਿੰਗ ਬੂਥ ਤੱਕ ਨਹੀਂ ਆਏ। ਨਹੀਂ, ਸਕੂਲ ਸਾਡਾ ਬਿਲਕੁਲ ਹੀ ਪਿੰਡ ਦੇ ਸੈਂਟਰ 'ਚ ਹੈ, ਨਾਲ ਲੱਗਦੇ ਘਰ ਨੇ। ਉਹਨਾਂ ਦੇ ਮਨ 'ਚ ਰੋਸ ਸੀਗਾ ਵੀ ਨਹੀਂ, ਸਾਡੀਆਂ ਸਰਕਾਰਾਂ ਸੁਣਵਾਈ ਨਹੀਂ ਕਰ ਰਹੀਆਂ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਕਸੌਲੀ ਪਿੰਡ ਹੈ ਜੀ।
ਅੱਛਾ, ਜਿਹੜਾ ਤੁਹਾਡੇ ਪਿੰਡਾਂ ਵੱਲੋਂ ਬਾਈਕਾਟ ਕੀਤਾ ਹੋਇਆ ਸੀ, ਤਾਂ ਉਹ ਕਿੰਨੀਆਂ ਕੁ ਵੋਟਾਂ ਤੁਹਾਡੇ ਪਿੰਡ ਤੋਂ ਪੋਲਿੰਗ ਹੋਈਆਂ ਨੇ?
ਤਕਰੀਬਨ 1200 ਕੁਛ ਵੋਟ ਹੈ ਜੀ।
ਹਾਂ।
ਪਰ ਸੁਣਨ ਦੇ ਵਿੱਚ ਆਇਆ ਕਿ ਚਾਰ ਜਾਂ ਪੰਜ, ਚਾਰ ਪੰਜ ਵੋਟਾਂ ਹੀ ਪਈਆਂ ਤਕਰੀਬਨ।
ਅੱਛਾ, ਇਹ ਕਾਰਨ ਕਿਉਂ ਇੰਨੀਆਂ ਘੱਟ ਵੋਟਾਂ ਕਿਉਂ ਪਾਈਆਂ ਗਈਆਂ? ਕਿਉਂ, ਤੁਹਾਡਾ ਰੋਸ ਕੀ ਸੀ?
ਰੋਸ ਤਾਂ ਜੀ ਤਕਰੀਬਨ 1 ਮਹੀਨੇ ਤੋਂ ਚੱਲਦੇ ਹੀ ਆ ਰਹੇ ਨੇ। ਕਿੰਨੇ ਮੀਡੀਆ ਵਾਲੇ ਆ ਲਏ ਜੀ ਤਕਰੀਬਨ, ਕਿੰਨੇ ਉਰੇ ਪੋਲਿਟਿਕਸ ਵਾਲੇ, ਸਾਰਿਆਂ ਨੂੰ ਪਤਾ ਹੀ ਹੈ ਜੀ। ਹੈਨਾ, ਇੱਕ ਤਾਂ ਸਾਡਾ ਜ਼ਮੀਨਾਂ ਦਾ ਸੀਗਾ ਜੀ, 2026 ਦਾ ਇੰਤਕਾਲ ਸੀਗਾ ਜੀ, ਜਿਹੜਾ ਸਰਕਾਰ ਨੇ ਤੋੜਿਆ ਸਾਡਾ, ਹੈਨਾ।
ਹਾਂਜੀ।
ਇੱਕ ਸੀਗਾ ਸਾਡਾ ਆਵਾਜਾਈ ਦਾ, ਜਿਵੇਂ ਬੱਸ ਦਾ ਕੋਈ ਸਾਧਨ ਨਹੀਂ ਹੁੰਦਾ ਜੀ ਇੱਥੇ, ਨਾ ਹੀ ਪੁਲਾਂ ਵਾਲਾ ਇੱਕ। ਬਰਸਾਤ ਦੇ ਦਿਨਾਂ ਵਿੱਚ ਸਾਨੂੰ ਬਹੁਤ ਦਿੱਕਤ ਹੁੰਦੀ ਹੈ ਜੀ ਇੱਥੇ। ਤੇ ਚੰਡੀਗੜ੍ਹ ਤੋਂ ਤਕਰੀਬਨ 3-4 ਕਿਲੋਮੀਟਰ ਦੀ, New Chandigarh ਤੋਂ ਜੀ।
ਚੰਡੀਗੜ੍ਹ ਤੋਂ ਕਿੰਨੀ ਕੁ ਦੂਰੀ ਤੇ ਤੁਹਾਡਾ? ਅੱਛਾ ਜੀ।
ਹਾਂਜੀ।
ਅੱਛਾ, ਹੁਣ ਤੁਹਾਡਾ ਬਾਈਕਾਟ ਜਿਹੜਾ ਬਰਕਰਾਰ ਹੋਇਆ, ਉਸ ਤੋਂ ਬਾਅਦ ਹੁਣ ਅਗਲੀਆਂ ਵੋਟਾਂ ਦੇ ਵਿੱਚ ਇਹ ਨਾਲ ਬਾਈਕਾਟ ਰਹੇਗਾ ਜਾਂ ਨਹੀਂ?
ਦੇਖੋ ਜੀ, ਇਹ ਤਾਂ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਹੈ ਜੀ। ਤਕਰੀਬਨ ਮੇਰਾ ਕਿਸੇ ਦਾ, ਯਾਨੀ ਕਿ ਕਿਸੇ ਦੇ ਵੀ ਬੰਦੇ ਦਾ ਇਹਦਾ ਆਪਣਾ ਪਰਸਨਲ ਮੈਟਰ ਨਹੀਂ ਹੈਗਾ ਜੀ। ਜਿਹੜੀ ਸਹੂਲਤਾਂ ਤੋਂ ਵਾਂਝੇ ਆ ਜੀ, ਇਹ ਚਾਰੇ ਪਿੰਡ ਵਾਂਝੇ ਆ ਜੀ। ਇਹਨੇ ਚਾਰੇ ਪਿੰਡਾਂ ਨੇ ਅਖੀਰ ਨੂੰ ਜਦੋਂ ਕਿੱਦਾਂ ਵੀ ਸਿਰ ਤੋਂ ਪਾਣੀ ਟੱਪ ਜਾਂਦਾ ਹੈ ਨਾ, ਕੋਈ ਸਾਨੂੰ ਸਹੂਲਤ ਤੋਂ ਅਸੀਂ ਵਾਂਝੇ ਆ ਸਾਰੇ, ਤੇ ਇਹ ਜ਼ਿਆਦਾ ਪਰੇਸ਼ਾਨ ਹੈ ਜੀ। ਉਹ ਤੋਂ ਤੰਗ ਹੋ ਕੇ ਜੀ ਫਿਰ ਇਹਨਾਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਆਪਸ ਦੇ ਵਿੱਚ ਫੈਸਲਾ ਲਿੱਤਾ ਹੈ ਬਾਈਕਾਟ ਕਰਨ ਦਾ।